ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਬਾਈ ਨਿੰਮੇ ਕੋਲ ਪਹੁੰਚੇ ਹਾਂ ਜੀ। ਤਿੰਨ ਝੋਟੀਆਂ ਸੇਲ, ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਬਾਈ ਕੋਲੋਂ।
ਜੈਡ ਬਲੈਕ।
ਅੱਜ ਕਰਦੇ ਹਾਂ ਗੱਲਬਾਤ ਵੀ ਕੀ ਪ੍ਰਾਈਜ਼ ਇਹਨਾਂ ਦਾ ਤੇ ਕੀ ਮਿਲਕ ਰਿਕਾਰਡ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਕਿਰਪਾ ਦਾਤੇ ਦੀ, ਚੜ੍ਹਦੀ ਕਲਾ ਵਾ ਮਲਕੇ ਮਾਲਕ।
ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਜੀ।
ਗੱਲ ਇਦਾਂ ਵਾ ਵੀ ਕਿਰਪਾ ਵਾ, ਮਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਪਹਿਲੋਂ ਤੇ ਜਿਹੜੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਤੇ ਗੱਲ ਦਾ ਵਾ ਵੀ ਲਾਈਕ ਕਮੈਂਟ ਗੱਲ ਦਾ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਦੂਜਾ ਨੰਬਰ ਇਹ ਆ ਵੀ ਐਡਰੈਸ ਦੱਸ ਦਈਏ, ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਚਲੋ ਜੀ, ਇੱਕ ਦਿਨ ਵੀ ਨਹੀਂ ਟੱਪਣ ਦਿੰਦੇ ਤੁਸੀਂ ਤੇ। ਹਾਂਜੀ ਹਾਂਜੀ।
ਇਹ ਸਾਨੂੰ ਚਵਿੰਡਾ ਦੇਵੀ ਕੱਥੂ ਨੰਗਲ ਵੀ ਲਾਗੇ ਪੈਂਦਾ ਵਾ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਗੁਰੂ ਕਬੀਰ ਸਾਹਿਬ, ਇਹ ਵੀ ਆਪਾਂ ਨੂੰ ਲਾਗੇ ਪੈਂਦਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ। ਮਹਿਤਾ ਰੋਡ।
ਤੇ ਮਹਿਤਾ ਆਪਾਂ ਨੂੰ ਇੱਥੋਂ 10 ਕਿਲੋਮੀਟਰ ਆ, ਬਾਬਾ ਬਕਾਲਾ ਸਾਹਿਬ ਵੀ 20 ਕਿਲੋਮੀਟਰ ਵਾ।
ਠੀਕ ਹੈ, ਠੀਕ ਹੈ ਜੀ।
ਤੇ ਰਈਆ ਜਿਹੜਾ ਵਾ, ਰਈਆ ਬਿਆਸ ਜਿਹੜਾ ਵਾ, ਉਹ ਸਾਨੂੰ ਇੱਥੋਂ 22-23 ਕਿਲੋਮੀਟਰ ਵਾ।
ਠੀਕ ਹੈ, ਠੀਕ ਹੈ।
ਤੇ ਝੋਟੀਆਂ ਬਹੁਤ ਚੰਗੀਆਂ ਸੀ ਆਈਆਂ, ਤੇ ਮੈਂ ਕਿਹਾ ਚੱਲ ਵੀਡੀਓ ਪਾਈਏ।
ਠੀਕ ਹੈ।
ਆਹ ਵੇਖੋ, ਪਹਿਲਣ ਝੋਟੀ ਸੂਈ, ਚਾਰ ਦੰਦ ਵਾ, 10 ਦਿਨ ਹੋਏ ਝੋਟੀ ਨੂੰ ਸੂਈ ਨੂੰ।
ਠੀਕ ਹੈ ਜੀ। ਚਾਰ ਦੰਦ ਆ। ਥੱਲਿਆਂ ਵੇਖੋ ਕੀ ਬਣੀ ਆ।
ਇਹ 10 ਦਿਨ ਹੋਏ ਝੋਟੀ ਨੂੰ ਸੂਈ ਨੂੰ,
ਵੇਖੋ ਐ ਕੱਲੇ ਕੱਲਾ ਥਣ, ਵੇਖੋ ਕੀ ਕੁਆਲਿਟੀ ਦੀ ਆ, ਚੰਗੀ।
10 ਦਿਨ ਹੋਏ ਝੋਟੀ ਨੂੰ ਸੂਈ ਨੂੰ। 11 ਤੋਂ 12 ਲੀਟਰ ਦੁੱਧ ਕਹਿਣ ਵਾਲਾ ਨਹੀਂ, ਮਿਣਤੀ ਵਾਲਾ।
12 ਲੀਟਰ ਦੁੱਧ
ਚਲੋ ਜੱਗੀ ਕੱਢ ਬਾਹਰ, ਬਹੁਤ ਸੋਹਣਾ। 11 ਤੋਂ 12 ਲੀਟਰ ਵਾ, ਕੁਆਲਿਟੀ ਵਾਲੀ।
ਆ। ਵੇਖੋ ਚੰਗੀ ਕੁਆਲਿਟੀ ਇੱਕ, ਚੌੜੀ ਤਾਂ ਬਹੁਤ ਜ਼ਿਆਦੀ ਆ ਕਿ ਪਿੱਠ ਪੂੜਾ ਵੀ ਚੰਗਾ
ਕਿੰਨੀ ਚੌੜੀ ਚੂੜੀ ਵੇਖੋ, ਚੌੜੀ ਚੂੜੀ, ਕੱਟਾ ਮਗਰ ਐ ਪੂਰੀ। ਮਰ ਕੇ ਗੱਲ ਵਾ, ਚਵਾਈ ਪਪਾਈ ਸਾਰਾ ਕੁਝ ਵਧੀਆ, ਇੱਕ ਨੰਬਰ ਦੀ ਚਵਾਈ ਆ।
ਆ। ਜੇ ਕਟਾ
ਚੱਲ ਮੋੜ ਜੱਗੀ, ਇਹਦਾ ਕਿੰਨਾ ਪਿੱਠ ਪੁੜਾ ਮੈਂ ਦਾ ਚੌੜਾ, ਇਹ ਕਿੰਨਾ ਪਿੱਠ ਪੁੜਾ ਚੌੜਾ।
ਲੈ ਆ ਵੇਖੋ ਗਾੜੀ, ਵੇਖੋ ਥਣ ਥੁਣ ਵੇਖੋ ਕਿੱਡੇ
ਛੋਟੀ ਗੋਡੀ ਦੀ ਆ, ਜਿਆਦੀ ਵੱਡੀ ਨਹੀਂ ਇਹ ਨਾ ਕੋਈ ਕਵੇ, ਪਰ ਚੌੜੀ ਚੂੜੀ ਬੜੀ ਆ। ਸਰੀਰ ਬਹੁਤ ਚੰਗਾ ਤੇ ਸਰੀਰ ਢਾਂਚਾ ਬਹੁਤ ਚੰਗਾ, ਚਵਾਈ ਬਹੁਤ ਚੰਗੀ, ਕੋਈ ਭੂਰ ਨਹੀਂ, ਛੱਟਾ ਨਹੀਂ।
ਥੱਲਿਆਂ ਵੇਖੋ ਕਿੰਨੀ ਸਾਫ਼ ਆ। 12 ਲੀਟਰ ਦੁੱਧ ਆ, 12 ਲੀਟਰ ਦੁੱਧ।
11 ਤੋਂ 12 ਲੀਟਰ ਦੁੱਧ ਹੋਊਗਾ।
ਠੀਕ ਹੈ ਜੀ, ਠੀਕ।
ਐ ਵੇਖੋ ਵੀ ਠੁਕਵਾਂ ਚੱਡਾ ਬਿੰਦੀਆਂ ਵਾਲਾ, ਇਹ ਬਿੰਦੀਆਂ ਵਾਲਾ ਉੱਪਰ ਜੱਗੀ ਦਾ,
ਠੁਕਵਾਂ ਚੱਡਾ, ਗਾੜੀ ਤੋਂ ਪਛਾੜੀ ਬਣੀ ਆ। ਹਾਂਜੀ ਹਾਂਜੀ, ਸਹੀ ਗੱਲ ਜੀ।
ਇਹ ਬਿੰਦੀਆਂ ਵਾਲਾ ਚੱਡਾ ਵਾ। ਲੋ
ਆ ਵੇਖੋ ਚੰਗੀ ਝੋਟੀ,
ਝੋਟੀ ਉਤਰਾ। ਮੈਂ ਤੇ ਵੀਡੀਓ ਕੱਲ ਪਰਸੋਂ ਦੀਆਂ ਵੇਖਣ ਡਿਆ ਲੋਕਾਂ ਦੀਆਂ, ਇਹੋ ਜਿਹੀ ਦਾ ਕੋਈ ਮੁੱਲ ਕਰੀ ਜਾਂਦਾ ਵਾ ਇੱਕ 30, ਕੋਈ ਕਰੀ ਜਾਂਦਾ ਇੱਕ 40, ਤੇ ਆਪਾਂ ਮੁੱਲ ਨਹੀਂ ਕੋਈ ਕਰਨਾ। ਆ ਬਿੰਦੀਆਂ ਵੇਖੋ ਚੱਡੇ ਦੇ, ਮੁੱਲ ਨਹੀਂ ਆਪਾਂ ਕੋਈ ਕਰਨਾ ਝੋਟੀ ਦਾ, ਛੋਟਾ ਜਿਹਾ ਮੁੱਲ ਕਰਕੇ ਵੇਚਣ ਵਾਲੀ ਗੱਲ ਕਰੀਏ।
ਬਿੰਦੀਆਂ ਵੇਖੋ ਕਿਦਾਂ ਆ, ਸਾਫ਼ ਵੇਖੋ ਕਿੰਨੀ ਥੱਲੇ।
ਝੋਟੀ ਦਾ ਮੁੱਲ ਭਾਵੇਂ ਇੱਕ 10 ਵੀ ਕਰ ਲਈਏ ਵਿਕ ਜੂ, ਇੱਕ 5 ਵੀ ਕਰ ਲਈਏ ਵਿਕ ਜੂ। 1000 ਰੁਪਈਆ ਛੋੜ, 1 ਲੱਖ ਰੁਪਈਏ ਦੇ ਵਿੱਚੋਂ 1000 ਛੋੜ ਕਰਾਂਗੇ, ਛੋਟਾ ਜਿਹਾ ਮੁਨਾਫਾ, ਕੋਈ ਜ਼ਿਆਦਾ ਨਹੀਂ।
ਲਓ ਜੀ, ਇਹ ਤੇ ਐਂਡ ਹੀ ਕਰਾਤੀ ਬਾਈ ਨੇ।
ਹਾਂ, 1000 ਰੁਪਈਆ ਛੋੜ ਕਰਾਂਗੇ।
ਵੇਖੋ
ਚਵਾਈ ਜ਼ਿਆਦਾ ਚੰਗੀ ਆ, ਠੰਡੀ ਦੀ ਵੀ ਬੜੀ ਆ, ਭਾਵੇਂ ਕੋਈ ਜਨਾਨੀ ਚੋਲੇ, ਬੱਚਾ ਚੋਲੇ, ਬੰਦਾ ਚੋਲੇ, ਕੋਈ ਪਰਵਾਹ ਹੀ ਨਹੀਂ।
ਚਵਾਈ ਬਹੁਤ ਚੰਗੀ ਕਹਿੰਦੇ ਬਾਈ ਹੋਣੀ। ਠੀਕ ਹੈ, ਠੀਕ ਹੈ, ਠੀਕ ਹੈ। ਆਹ ਦਰਸ਼ਨ ਕਰੋ ਤੁਸੀਂ, ਨਮੂਨਾ ਹੀ ਆ।
ਇਹ ਤੇ ਨਮੂਨਾ ਹੀ ਆ ਕਿਤੇ ਐਂਡ ਪੀਸ ਹੀ ਆਵੇ।
ਵੇਖੋ ਗਾੜੀ ਪਛਾੜੀ ਬਣੀ ਆ।
ਆ ਗਾੜੀ ਪਛਾੜੀ ਬਣੀ ਤੇ ਇੱਧਰ ਵੇਖੋ, ਆਹ ਵੇਖੋ ਕਿਤੇ ਪੂਛ ਨੂੰ ਭਾਵੇਂ ਇੱਥੋਂ ਤੱਕ ਉੱਤੋਂ ਤੱਕ ਕੁੰਡਾ ਪਾ ਕੇ ਮੋੜੀ ਜਾਓ।
ਵੇਖੋ ਆ, ਵੇਖੋ ਕੀ ਆ। ਇਹ ਗੱਭਣ ਆ।
ਵੇਖੋ ਇਹ ਰਾਤ ਸੂਪੇ, ਦਿਨੇ ਸੂਪੇ।
ਠੀਕ ਹੈ, ਤਿਆਰ ਹੀ ਹੈਗੇ।
ਦੂਜਾ ਸੂਆ, 6 ਦੰਦ ਵਾ।
ਦੂਜਾ ਸੂਆ।
ਪਹਿਲੇ ਸੂਏ 13 ਤੋਂ 14 ਲੀਟਰ ਦੁੱਧ ਦੱਸਦੇ ਕੱਢਿਆ ਵਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਗਾੜੀ ਹੁਣ ਨਵੀਂ ਨਰੋਈ ਸੂਵੇ, ਅਗਲੇ ਦੀ ਸੇਵਾ ਤੇ ਦੁੱਧ ਵਾ।
ਠੀਕ ਹੈ। ਸਿੰਘ ਸੁੰਗ ਵੀ ਵੇਖੋ, ਜਿੱਦਾਂ ਦਾ ਮੰਗਦੇ ਉਦਾਂ ਦਾ ਸਿੰਘ ਆ।
ਸਿੰਗੀ ਵੇਖੋ, ਸਿੰਗੀ ਵੇਖੋ, ਉਂਗਲ ਨਹੀਂ ਲੰਘਦੀ, ਉਂਗਲ ਨਹੀਂ ਲੰਘਦੀ ਸਿੰਗੀ।
ਸਹੀ ਗੱਲ ਜੀ। ਚੰਗੀ ਪਿੱਠ ਪੁੜੇ ਦੀ ਚੰਗੀ ਆ, ਪਰ ਥੱਲਿਓਂ ਤੇ ਜ਼ਿਆਦੀ ਕੁਆਲਿਟੀ ਦੀ ਆ ਨਾ, ਥੱਲਿਓਂ ਜ਼ਿਆਦਾ ਹੀ ਬਣਾਇਆ ਇਹਨੇ ਡਿਜ਼ਾਈਨ। ਵੇਖੋ, ਲੈ ਆਓ ਜੀ, ਲੈ ਆਓ।
ਇਹਦੇ ਪਰਾਲੀ ਪਾ ਕੇ ਸੌਣ ਵਾਲੀ,
ਆ ਵੇਖੋ, ਪਰਾਲੀ ਪਾ ਕੇ, ਜਿੱਦਾਂ ਜੱਗੀ ਦੀ ਗੱਲ ਕਰੋ, ਸਵਾਉਣ ਵਾਲੀ ਆ।
ਆਉਣ ਵਾਲੀ ਆ।
ਬਾਈ ਜੀ ਫੇਰ ਮੋੜੋ ਇੱਕ ਵਾਰੀ, ਫੇਰ ਮੋੜ ਲਓ, ਮੋੜੋ ਇੱਕ ਵਾਰੀ।
ਐ ਵੇਖੋ ਸਰੀਰ ਦੇ ਤੇਰਾ ਮੋੜ ਜਗੀ, ਸਰੀਰ ਤੇ ਐ ਨਾੜਾਂ ਚਮਕਦੀਆਂ।
ਵੇਖੋ ਕੀ ਬਣੀ ਆ ਸਿੰਗੀ, ਵੇਖੋ ਕਿਤੇ ਤੁਸੀਂ।
ਅੱਛਾ, ਕੀ ਬਾਤ ਆ,
ਆ ਵੇਖੋ, ਵੇਖੋ ਚੰਗੀ ਕੁਆਲਿਟੀ ਦੀ।
ਇਹ ਕੀ ਬਾਤ ਆ। ਚੱਲਦੀ ਕਰਮ ਵਾਲੀ ਚੱਲ ਲੈ ਇਹ ਸਰੀਰ ਤੇ ਨਾੜਾਂ ਮਗਦੀਆਂ, ਇਹ ਅਸਲ ਤੇ ਨਸਲ ਦਾ ਇਹ ਪਤਾ ਲੱਗਦਾ।
ਲੈ ਆਓ ਫੇਰ ਇੱਧਰ ਨੂੰ ਲੈ ਆਓ, ਮਾੜਾ ਗਾਣ ਲਿਆਓ। ਵੇਖੋ ਇੱਕ ਵਾਰੀ ਫੇਰ ਵਿਖਾ ਦਈਏ।
ਵੇਖੋ ਕੀ ਚੀਜ਼ ਆ।
ਸਹੀ ਗੱਲ ਜੀ। ਆਹ ਵੇਖੋ ਨਾੜਾਂ ਕਿੱਦਾਂ ਮਗਦੀਆਂ, ਵੇਖੋ, ਵੇਖੋ ਚੱਡਾ ਸਾਫ ਆ ਪੂਰਾ।
ਜੇ ਇਹੋ ਜਿਹੀ ਨੇ ਨਾ ਦੁੱਧ ਕੱਢਿਆ ਤੇ ਕਿਹਨੇ ਕੱਢਣਾ ਵਾ? ਗਰਮੀ ਗੁਰਮੀ ਆ, ਜੇ 13 14 ਕਿਲੋ ਦੁੱਧ ਕੱਢਦੇ ਤੇ ਮੈਂ ਤਾਂ ਸਮਝਦਾ ਬਹੁਤ ਜ਼ਿਆਦਾ ਵੀ ਬਹੁਤ ਜ਼ਿਆਦਾ।
ਸਹੀ ਗੱਲ ਜੀ, ਸਹੀ ਗੱਲ। ਆਹ ਵੇਖੋ ਹੁਣ ਕਿੰਨੀ ਸਫਾਈਆਂ ਦੀ ਆ, ਵੇਖੋ ਆ ਪਾਂਡੀ ਆ ਕਿ ਪਾਂਡੀ ਲਈ ਫਿਰਦੀ ਇਹਦੇ।
ਟੱਪ ਲੇਵੇ ਦਾ ਲਈ ਫਿਰਦੀ ਆ। ਆ ਮੈਂ ਤੇ 1.40 ਦੀ ਵੇਚ ਵੀ ਸਕੀਦੀ ਆ, ਪਰ 1.40 ਚੋਲੀ ਮੁੱਲ ਕੋਈ ਨਹੀਂ ਕਰਨਾ, 1.15 ਦੀ ਦੇ ਦੇਣੀ ਆ।
ਹਾਂਜੀ, 1.15 ਦੀ ਆ। ਇਹ ਤਾਂ ਬਾਈ ਕੋਈ ਵੇਚ ਵੀ ਸਕਦਾ, ਕੋਈ ਇਹ ਤਾਂ ਵੇਚ ਵੀ ਸਕਦਾ।
500 500 ਛੋੜ ਕਰ ਦਾਂਗੇ ਵੀ, 500 ਛੋੜ ਕਰ ਦਾਂਗੇ।
ਵੇਖੋ ਕੀ ਬਣੀ ਹੈ। ਸਹੀ ਗੱਲ ਜੀ। ਆਹ ਵੇਖੋ ਤੁਸੀਂ ਹੁਣ ਜੈਡ ਬਲੈਕ ਸਾਰੀ,
ਆ ਜੈਡ ਬਲੈਕ ਆ, ਵੀ ਜੈਡ ਬਲੈਕ ਆ ਵੇਖੋ। ਐ ਇਹਨੂੰ ਸੂਈ ਨੂੰ ਮੈਂ ਇਹਨੂੰ ਅੱਜ 45 46 ਦਿਨ ਹੋ ਗਏ ਆ।
45 ਤੋਂ 46 ਦਿਨ, ਪਹਿਲਾ ਸੂਆ ਜੀ।
ਦੁੱਧ 13 ਲੀਟਰ ਪਹਿਲਾ ਸੂਆ ਵਾ। ਹੁਣ ਇਸ ਵਕਤ ਦੁੱਧ 9 ਤੋਂ 10 ਲੀਟਰ ਦੁੱਧ ਹੋਊਗਾ, 9 ਨਾਲ ਹੀ ਕੋਈ ਖੜੇ ਵੀ, 9 ਨਾਲ ਹੀ ਖੜੇ, ਪਹਾੜੇ ਤੇ ਮਿਲਦੀ ਆ।
ਠੀਕ ਹੈ ਜੀ। ਜਵਾਕ ਇਹਦਾ
ਜੇ ਪਰ ਜਵਾਕ ਮਰ ਗਿਆ, ਜਵਾਕ ਮਰ ਗਿਆ।
ਮਰ ਗਿਆ ਜਵਾਕ।
ਜੇ ਕਿਸੇ ਵੇਲੇ ਟੀਕਾ ਵੀ ਲਵਾਵੇ ਤੇ ਬਾਲਟੀ ਥੱਲੇ ਰੱਖ ਕੇ
ਚੰਗੀ ਝੋਟੀ ਹੈ ਜੀ, ਚੰਗੀ ਵੱਡੀ ਹੈ ਵੀ ਹਾਈਟ ਦੀ।
ਉਹਦਾ ਮਿਲਦੀ ਪਹਾੜੇ ਤੇ ਆ। ਜੇ ਬਾਈ ਚਾਂਸ ਟੀਕਾ ਵੀ ਲਵਾਵੇ ਤੇ ਤਾਂ ਵੀ ਇਹਨੇ ਵੀ ਭੁੜਕਦੀ ਫਿਰਨਾ ਇਹਨੇ, ਬਾਲਟੀ ਥੱਲੇ ਰੱਖ ਕੇ।
ਠੀਕ ਹੈ ਜੀ। ਆਹ ਵੇਖ, ਜਾਣ ਦਿਓ ਜੀ।
ਬਹੁਤ ਚੰਗੀ ਇਲਾਕੇ ਦੀ ਤੇ ਚੰਗੀ ਝੋਟੀ ਆ। ਥੋੜੀ ਜਿਹੀ ਬੰਦਿਆਂ ਖੜੀ ਸਾਂਭ ਨਹੀਂ ਕੀਤੀ, ਥੋੜੀ ਜਿਹੀ ਮੈਂ ਮਤਲਬ ਕਿ ਬਟੈਲੀ ਜੀ ਕਰਤਾ, ਇਹ ਬਟੈਲੀ ਜੀ ਕਰਤਾ। ਵੇਖੋ ਕੁੜੀ ਵੀ ਨਸਲ ਜਾਤ ਚਵਾਈ ਫਿਰ ਏਡੀ ਜ਼ਿਆਦੀ ਚੰਗੀ ਆ। ਝੋਟੀ ਤੇ ਉਤਰਾਂ ਲੱਗੀ ਸੀ 1.30 ਦੀ ਜਦੋਂ ਤਾਜੀ ਸੂਈ ਡੇਢ ਮਹੀਨਾ ਪਹਿਲੋਂ।
ਠੀਕ ਹੈ ਜੀ, ਠੀਕ ਹੈ।
ਡੇਢ ਮਹੀਨੇ 'ਚ ਵੇਖ ਲਓ ਕੀ ਕੁਛ ਬਣਾਤਾ ਝੋਟੀ ਦਾ।
ਝੋਟੀ ਦੇ ਰੋਲ ਦੀ
ਅੱਜ ਝੋਟੀ ਦੇਣੀ ਆ 85,000 ਦੀ, 500 ਛੋੜ, ਸਿਰਫ 500 ਛੋੜ।
85,000 ਦੀ, 500 ਹੀ ਛੋੜ।
ਜਿਆਦੀ ਅਸਲ ਲਵਾਂਗੇ, ਹੈਗੀ ਨਹੀਂ ਲਵਾਂਗੇ।
ਫੇਰ ਅਗਲੇ ਸੂਏ 1.40 ਦੀ ਹੈਗੀ ਹੈਗੇ। ਠੀਕ ਹੈ ਜੀ।
ਅਗਲੇ ਸੂਏ ਥੋੜੇ ਜਿਹੇ ਕੱਪੜੇ ਇੱਥੇ ਚੰਗੇ ਹੋਏ ਨਾ, ਰਾਜੀ ਹੋ ਜੇ, 1.40 ਦੀ ਲਵਾਂਗੇ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹੁਣ ਵੀ ਮਤਲਬ ਕਿ ਗੱਲ ਇਦਾਂ ਵਾ ਵੀ ਸੂਈ ਸੱਚ ਤਾਜੀ ਆ, ਮੈਂ ਉਹਨਾਂ ਬੰਦਿਆਂ ਹੀ ਬਸ ਕਰਤੀ, ਚਲੋ ਕਿਸੇ ਨੂੰ ਕੀ ਆਖਣਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਚਲੋ ਇਹੋ ਹੀ ਆ ਮੱਝਾਂ। ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 8872962965। ਸਤਿ ਸ਼੍ਰੀ ਅਕਾਲ ਜੀ।